ਅਤੇ ਹੁਣ ਵੀਰੇ, ਲਾਸਟ ਦੇ ਵਿੱਚ ਆਪਾਂ ਤੁਹਾਡੇ ਤੋਂ ਇੱਕ ਸਵਾਲ ਪੁੱਛਣਾ ਹੈ ਕਿ ਤੁਸੀਂ ਹੁਣ SUB INSPECTOR ਦੀ ਪੋਸਟ 'ਤੇ ਲੱਗ ਚੁੱਕੇ ਹੈ ਨਾ, ਸਾਰਿਆਂ ਨੂੰ ਆਪਾਂ ਦੱਸ ਦਿੱਤਾ ਹੈ, ਅਤੇ ਹੁਣ ਅੱਗੇ ਕੀ ਪਲਾਨ ਆ?
ਜੀ ਹਾਂਜੀ, ਬਿਲਕੁਲ।
ਇਹੀ ਜੋਬ ਤੋਂ ਸੈਟਿਸਫਾਈਡ ਰਹਿਣਾ ਜਾਂ ਅੱਗੇ ਕੁਛ ਅੱਗੇ ਵੀ ਜੋਬ ਦੇ ਵਿੱਚ ਤੁਸੀਂ ਅਪਡੇਟ ਕਰੋਗੇ ਜਾਂ ਵੱਡੀ ਪੋਸਟ 'ਤੇ ਜਾਓਗੇ? ਹੈ ਪਲਾਨ ਇੱਦਾਂ ਦਾ ਕੁਛ?
ਬਈ ਜਦੋਂ ਮੈਂ ਤਿਆਰੀ ਸ਼ੁਰੂ ਕੀਤੀ ਸੀ, ਮੈਂ ਪਹਿਲਾਂ ਦੱਸਿਆ ਕਿ ਮੈਂ UPSC ਦੀ ਤਿਆਰੀ ਸ਼ੁਰੂ ਕੀਤੀ ਸੀਗੀ, ਅਤੇ ਮੇਰੀ ਇੱਕ ਪਰਸਨਲ ਇਹ ਸੀਗਾ ਕਿ ਮੈਂ IAS ਜਾਂ IPS level ਤੱਕ ਦਾ ਸੋਚਾਂ, ਅਤੇ ਉਹ ਇਨ ਦਾ ਮੀਨ ਟਾਈਮ ਚਲੋ ਆਪਣਾ ਉਹ ਕੰਮ ਨਹੀਂ ਬਣਿਆ, ਆਪਾਂ ਨੇ ਸਵਿਚ ਕੀਤਾ, ਸਟੇਟ ਗਵਰਨਮੈਂਟ ਦੇ ਜੋਬਸ ਦੀਆਂ ਆ ਗਈਆਂ ਪ੍ਰੋਫਾਈਲਾਂ, ਤਾਂ ਆਪਾਂ ਇੱਧਰਲੇ ਪਾਸੇ ਨੂੰ ਹੋ ਗਏ ਕਿ ਐਕਸਾਈਜ਼ ਇੰਸਪੈਕਟਰ 'ਚ ਮਿਲ ਜਾਵੇ, ਫੂਡ ਇੰਸਪੈਕਟਰ ਹੋ ਜਾਈਏ, ਨਾਇਬ ਤਹਿਸੀਲਦਾਰ ਦੀ ਹੋ ਜਾਵੇ, SUB INSPECTOR ਹੋ ਜਾਈਏ।
ਹੂੰ। ਹਾਂਜੀ।
SUB INSPECTOR ਆਪਣਾ ਕੰਮ ਬਣ ਗਿਆ।
ਓਕੇ।
ਬਟ ਜੇ ਤੁਸੀਂ ਮੈਨੂੰ ਪੁੱਛਦੇ ਹੋ ਕਿ ਫਿਊਚਰ ਪਲਾਨ ਕੀ ਆ, ਤਾਂ ਜੇ PCS ਦਾ ਐਗਜ਼ਾਮ ਆਉਂਦਾ ਤਾਂ ਮੇਰੀ ਅਪਰੋਚ ਇੱਕ ਵਾਰੀ ਜ਼ਰੂਰ ਹੋਊਗੀ ਕਿ ਮੈਂ DSP level ਦੀ ਪੋਸਟ ਦੇ ਲਈ ਹਿੰਮਤ ਮਾਰੂੰਗਾ, ਕਿਉਂਕਿ ਤਿਆਰੀ ਮੇਰੀ ਹੈ, ਮੈਂ ਤਿਆਰੀ ਕਰਦਾ ਰਿਹਾ ਸ਼ੁਰੂ ਤੋਂ। ਤਾਂ ਮੇਰਾ ਥੋੜ੍ਹਾ ਜਿਹਾ ਏਮ ਹੈਗਾ ਕਿ ਚਲੋ ਜਿਹੜੀ ਮੈਂ 15 ਸਾਲ ਬਾਅਦ, ਤੁਸੀਂ ਇਹ ਚੀਜ਼ ਦੇਖੋ, ਮੈਂ ਹੈੱਡ ਕਾਂਸਟੇਬਲ ਸੀਗਾ।